ਅਮਰੀਕਾ ਦਾ ਝਾਂਸਾ ਦੇ ਕੇ ਥਾਈਲੈਂਡ ਵਿੱਚ ਜਾ ਕੇ ਕਿੱਡਨੈਪ ਕਰ ਰਿਹਾ ਇਹ ਦਰਿੰਦਾ। ਐਦਾਂ ਦੀਆਂ ਵੀਡੀਓ ਆ ਗਰਮ ਪ੍ਰੈਸਾਂ ਲਾਉਂਦਿਆਂ ਦੀਆਂ, ਨੌਜਵਾਨਾਂ ਦੇ ਘਰਾਂ ਤੋਂ ਬਲੈਕਮੇਲ ਕਰਕੇ ਪੈਸੇ ਮੰਗਵਾ ਰਿਹਾ ਆ। ਕਹਿੰਦਾ ਕਿ ਜੇ ਤੇਰੀ ਫੋਟੋ ਲਾਵਾਂਗੇ ਤਾਂ ਤੂੰ ਸਾਨੂੰ ਮਰਵਾ ਦੇਂਗਾ, ਗੋਲੀਆਂ ਮਰਵਾ ਦੇਂਗਾ। ਐਦਾਂ ਦੀਆਂ ਧਮਕੀਆਂ ਤੇਰੀਆਂ ਕਈਆਂ ਨੇ ਦਿੱਤੀਆਂ ਆ। ਹੁਣ ਤੂੰ ਮੇਰੀ ਧਮਕੀ ਸੁਣ, ਸਿੱਧੀ ਤੇ ਸਿੱਧਾ ਚੈਲੰਜ। ਇਹਦਾ ਨਾਂ ਤਿਵਾੜੀ ਆ ਤੇ ਥਾਈਲੈਂਡ ਦੇ ਵਿੱਚ ਤੇਰੀ ਰਾਤੋਂ ਰਾਤ ਮੈਂ ਲੋਕੇਸ਼ਨ ਲੱਭ ਲਈ ਆ। ਹੁਣ ਤੂੰ ਥਾਈਲੈਂਡ ਤੋਂ ਕਿਸੇ ਵੀ ਏਅਰਪੋਰਟ ਤੋਂ ਚੜ੍ਹ ਕੇ ਦਿਖਾ ਦੇ। ਤੇ ਦੂਜੀ ਗੱਲ, ਦਿੱਲੀ ਏਅਰਪੋਰਟ, ਬੰਬੇ ਦੀਆਂ ਤੂੰ ਧਮਕੀਆਂ ਦਿੰਦਾ ਕਿ ਤੇਰੀ ਬਹੁਤ ਚੱਲਦੀ ਆ, ਜਾ ਹੁਣ ਚੱਲਦੀ ਆਪਣੀ ਦਿਖਾਈ। ਤੂੰ ਕਹਿੰਦਾ ਗੋਲੀਆਂ ਮਰਵਾਉਣੀਆਂ ਵਾ, ਆ ਖੜਾ ਆ, ਜੇ ਤੇਰੇ 'ਚ ਹਿੰਮਤ ਆ, ਆਪਣੀ ਮਾਂ ਦਾ ਆ, ਜੇ ਆਪਣੇ ਪਿਓ ਦਾ ਆ, ਤੂੰ ਹੁਣ ਮੇਰੇ ਗੋਲੀਆਂ ਮਰਵਾਉਣੀਆਂ ਵਾ, ਤੂੰ ਮੈਨੂੰ ਮਰਵਾਉਣਾ ਆ ਤੇ ਮੈਂ ਦੇਖਦਾ ਤੇਰੀ ਕਿੰਨੀ ਕੁ ਪਹੁੰਚ ਆ, ਠੀਕ ਆ। ਦੂਜੀ ਗੱਲ, ਜਿਹੜੇ ਜਿਹੜੇ ਪਰਿਵਾਰ ਦੇ ਤੂੰ ਕਰੋੜਾਂ ਰੁਪਈਆ ਬਲੈਕਮੇਲ ਕਰਕੇ ਠੱਗਿਆ ਆ, ਹੁਣ ਪੰਜਾਬੀਓ ਇਹ ਵੀਡੀਓ ਵੀਡੀਓ ਪੰਜਾਬ ਤੱਕ ਪਹੁੰਚਾਓ, ਇਸ ਦਰਿੰਦੇ ਦੀ ਤਸਵੀਰ ਦਿਖਾਓ ਸਾਰਿਆਂ ਨੂੰ। ਯਾਨੀ ਕਿ ਅਮਰੀਕਾ ਦੇ ਜਾਣ ਦੇ ਲਾਲਚ ਵਿੱਚ ਬਹੁਤ ਸਾਰੇ ਲੋਕ ਇਸ ਦਰਿੰਦੇ ਕੋਲ ਫਸ ਰਹੇ ਆ ਤੇ ਇਹ ਉਹਨਾਂ ਨੂੰ ਲਿਜਾ ਕੇ ਥਾਈਲੈਂਡ ਜਾਂ ਹੋਰ ਮੁਲਕਾਂ ਦੇ ਵਿੱਚ ਕਿਡਨੈਪ ਕਰਦਾ ਆ ਤੇ ਬਾਅਦ ਵਿੱਚ ਪੈਸੇ ਮੰਗਦਾ ਵਾ ਕਰੋੜਾਂ ਰੁਪਈਆ ਪਰਿਵਾਰਾਂ ਦੇ ਕੋਲੋਂ, ਜਿੱਥੇ ਲੋਕਾਂ ਨੂੰ ਠੱਗਿਆ ਜਾਂਦਾ ਆ। ਹੁਣ ਤੇਰਾ ਪੇਚਾ ਪੈ ਗਿਆ ਸਿੱਧਾ। ਹੁਣ ਤੂੰ ਦੇਖ ਲਈ, ਮੱਧ ਪ੍ਰਦੇਸ਼ ਤੂੰ ਕਹਿੰਦਾ ਆ, ਤੈਨੂੰ ਮੱਧ ਪ੍ਰਦੇਸ਼ ਦੇ ਵਿੱਚੋਂ ਹੀ ਤੈਨੂੰ ਕਾਲ ਆਊਗੀ, ਤੈਨੂੰ ਦੱਸਾਂਗੇ। ਤੈਨੂੰ ਪੰਜਾਬ ਤੋਂ ਵੀ ਕਾਲ ਆਊਗੀ, ਤੈਨੂੰ ਦੱਸਾਂਗੇ। ਬਾਕੀ ਤੂੰ ਹੁਣ ਆਪਣੀ ਐਂਡ ਤੱਕ ਦਾ ਜ਼ੋਰ ਲਾਉਣਾ ਆ ਤੇ ਅਸੀਂ ਸਿਰਫ ਘੰਟੀ ਖੜਕਾਉਣੀ ਆ। ਤੇ ਹੁਣ ਯਾਦ ਰੱਖੀ, ਤੂੰ ਜੋ ਕਰਨਾ ਤਿਵਾੜੀ ਤੂੰ ਕਰ ਲਾ, ਮੇਰੇ ਜੋ ਕਰਨਾ ਉਹ ਮੈਂ ਕਰਕੇ ਦਿਖਾਊਂਗਾ ਕਿ ਜਿਹੜੇ ਜਿਹੜੇ ਮੁੰਡਿਆਂ ਦੀਆਂ ਵੀਡੀਓ ਸਾਡੇ ਕੋਲ ਆ, ਅਸੀਂ ਇੱਥੇ ਸੋਸ਼ਲ ਮੀਡੀਆ ਤੇ ਨਹੀਂ ਪਾ ਸਕਦੇ, ਦਿਖਾ ਨਹੀਂ ਸਕਦੇ, ਕਿਉਂਕਿ ਇੰਨੀ ਦਰਿੰਦਗੀ ਕੀਤੀ ਆ, ਵੱਢੇ ਆ, ਟੁੱਕੇ ਆ, ਪ੍ਰੈਸਾਂ ਲਾਈਆਂ ਉਹਨਾਂ ਦੇ ਉੱਤੇ ਗਰਮ, ਪਰਿਵਾਰਾਂ ਨੂੰ ਤਸ਼ੱਦਦ ਵਿੱਚ ਕੀਤਾ, ਪਰਿਵਾਰਾਂ ਨੂੰ ਫੋਨ ਕਾਲਾਂ ਕੀਤੀਆਂ। ਤੂੰ ਤਿਵਾੜੀ ਕਦੇ ਤੂੰ ਚਿੱਟੇ ਰੰਗ ਦੇ ਵਾਲ ਕਰਦਾ ਆ, ਕਦੇ ਕਾਲੇ ਰੰਗ ਦੇ ਕਰਦਾ ਵਾਂ, ਕਦੇ ਆਪਣੇ ਆਪ ਨੂੰ ਕਿਸੇ ਕੰਟਰੀ ਦਾ ਦੱਸਦਾ। ਤੇਰੀ ਲੋਕੇਸ਼ਨ ਵੀ, ਤੇਰਾ ਆਧਾਰ ਕਾਰਡ ਵੀ, ਤੇਰੇ ਸਾਰੀ ਡਿਟੇਲ, ਤੇਰਾ ਪੇਪਰ ਵਰਕ ਵੀ ਸਾਡੇ ਕੋਲ ਆ ਚੁੱਕਾ ਆ। ਦੇਖ, ਰਾਤੋਂ ਰਾਤ ਤੇਰੇ ਤੱਕ ਅਸੀਂ ਪਹੁੰਚ ਸਕਦੇ ਆ ਤੇ ਬਾਕੀ ਦੀ ਜਾਣਕਾਰੀ ਤੈਨੂੰ ਅਸੀਂ ਹੁਣ ਛੇਤੀ ਦੇਵਾਂਗੇ। ਹੁਣ ਜਲਦ ਰੱਖੀ ਤੇ ਆਪਣਾ ਖਿਆਲ ਰੱਖੀ ਤੇ ਆਪਣਾ ਧਿਆਨ ਰੱਖੀ। ਤੂੰ ਜਿੱਥੇ ਤੱਕ ਭੱਜਣਾ ਭੱਜ ਲਾ, ਤੇਰੀਆਂ ਏਜੰਟੀਆਂ ਜੁੰਟੀਆਂ ਹੋ ਗਈਆਂ ਹੁਣ ਬੰਦ, ਤੇਰੀਆਂ ਅਮਰੀਕਾ ਮਰੂਕਾ ਵਾਲੀਆਂ ਗੇਮਾਂ ਬੰਦ। ਇਹਨੂੰ ਕੋਈ ਵੀ ਇਹਦੀ ਤਸਵੀਰ ਦੇਖ ਲਓ, ਕੋਈ ਵੀ ਬੰਦਾ ਇਦਾਂ ਦੇ ਬੰਦੇ ਨੂੰ ਪੈਸੇ ਨਾ ਦਿਆ ਕਰੋ, ਇਦਾਂ ਦੇ ਏਜੰਟਾਂ ਕੋਲ ਨਾ ਫਸੋ। ਆਪਣੇ ਨਿਆਣਿਆਂ ਨੂੰ ਫਸਾ ਲੈਂਦੇ ਹੋ ਤੁਸੀਂ, ਬਾਅਦ ਵਿੱਚ ਕੁੱਟਮਾਰ ਕਰਕੇ ਤੁਹਾਡੇ ਕੋਲੋਂ ਲੱਖਾਂ ਰੁਪਈਆ ਲੁੱਟ ਲੈਂਦੇ ਨੇ ਲੋਕ। ਤੇ ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਤਿਵਾੜੀ ਦਾ ਜਲੂਸ ਹੁਣ ਅਸੀਂ ਕੱਢਾਂਗੇ, ਅਸੀਂ ਦੱਸਾਂਗੇ ਕਿੱਦਾਂ ਜਲੂਸ ਨਿਕਲਦਾ ਤੇਰਾ।